ਲਓ ਵੀ ਮਿੱਤਰੋ, ਅਗਰ ਤੁਹਾਨੂੰ ਲਿਖ ਕੇ ਗਾਰੰਟੀ ਮਿਲ ਰਹੀ ਆ ਬਾਈ ਹਨਾ ਕਾਰ ਦੀ, ਇੰਜਨ ਗੇਅਰ ਦੀ, ਨਾਨ ਐਕਸੀਡੈਂਟਲ ਦੀ, ਹੋਰ ਆਪਾਂ ਨੂੰ ਬਾਈ ਕੀ ਚਾਹੀਦਾ ਹਨਾ ਬਾਈ?
ਸਵਿਫਟ ਹੈ ਜੀ 2019 ਮਾਡਲ VXI ਜੀ, 45,000 ਕਿਲੋਮੀਟਰ ਚੱਲੀ ਹੈ ਜੀ ਕਾਰ।
ਠੀਕ ਹੈ।
5,60,000 ਰੁਪਇਆ।
560 ਤੇ ਖੜੀ।
ਕਾਰਾਂ ਦੀ ਕੰਡੀਸ਼ਨ ਕੋਈ ਵੀ ਚੱਕੋਗੇ ਨਾ, A1 ਹੀ ਮਿਲੇਗੀ ਤੁਹਾਨੂੰ।
ਠੀਕ ਹੈ ਵੀਰੇ।
ਹਾਂਜੀ ਹਾਂ, ਕੋਈ ਕਾਰ ਦੀ ਅੰਦਰੋਂ ਬਾਹਰੋਂ ਇੰਟੀਰੀਅਰ, ਡੈਸ਼ਬੋਰਡ, ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਜੀ ਆਪਣੀ।
ਲੋਨ ਲੱਖ ਰੁਪਏ ਦੇ ਕੇ?
ਲੱਖ ਰੁਪਏ ਦੇ ਕੇ ਲੋਨ ਹੋ ਜਾਏਗਾ ਜੀ, ਕਿਸੇ ਵੀ ਕਾਰ ਦੇ ਲੱਖ ਰੁਪਏ ਦੇ ਕੇ।
ਲਓ ਵੀ ਮਿੱਤਰੋ, ਸਿਰਫ 5 ਲੱਖ ਰੁਪਏ ਦੇ ਕੇ ਇਨੋਵਾ ਤੁਸੀਂ ਘਰੇ ਲੈ ਜਾਓ ਹਨਾ, ਬਹੁਤ ਘੈਂਟ ਕਾਰ ਹੈਗੀ।
ਫੁੱਲ ਬੀਮਾ ਪਿਆ ਕਾਰ ਦਾ। ਸਭ ਨਾਲੋਂ ਵੱਡੀ ਗੱਲ ਇਹ 17,000 ਜੈਨੂਅਨ ਰਿਕਾਰਡ ਨਾਲ ਚੱਲੀ ਹੈ।
17,000 ਕਿਲੋਮੀਟਰ।
ਸਾਰੀ bumper to bumper car genuine ਹੈ।
ਠੀਕ ਹੈ ਵੀਰੇ।
ਅਲਾਏ ਟਾਇਰ ਨਵੇਂ ਲੱਗੇ ਨੇ ਜੀ ਕਾਰ ਨੂੰ। ਠੀਕ ਹੈ ਜੀ। ਤੇ ਕਾਰ ਦੀ ਕੀਮਤ ਹੈ ਜੀ, ਵਰਨਾ ਹੈ ਜੀ, ਪੈਟਰੋਲ ਦੀ ਕਾਰ ਹੈ, ਸਾਰੀ ਕਾਰ ਜੈਨੂਅਨ ਹੈ, ਪੰਜਾਬ ਨੰਬਰ ਦੀ, 8 ਮਾਡਲ ਹੈ, 28 ਤੱਕ ਪਾਸ ਹੈ।
28 ਤੱਕ ਪਾਸ।
64,000 ਚੱਲੀ ਹੈ, ਇੰਜਨ ਗੇਅਰ ਤੱਕ ਦੀ ਗਾਰੰਟੀ ਹੈ ਜੀ ਕਾਰ ਦੀ।
ਲੈ ਵੀ ਮਿੱਤਰਾ, 3,60,000 ਚ ਨਵੀਂ ਸ਼ੇਪ ਦੀ ਵਰਨਾ ਹਨਾ, ਫਲੂਡਿਕ, ਤੇ 70,000 ਕਿਲੋਮੀਟਰ ਚੱਲੀ ਹੋਈ ਹੈ, 12 ਮਾਡਲ 1.6 ਦੇ ਵਿੱਚ, ਨਵੀਆਂ ਲਾਈਟਾਂ ਬਾਈ, ਅਲਾਏ ਕੰਪਨੀ ਦੇ ਆਉਂਦੇ ਨੇ ਤੇ ਸੀਟ ਕਵਰ ਵਗੈਰਾ ਪੂਰੇ ਸੋਹਣੇ ਪਏ ਹੋਏ ਨੇ ਬਾਈ, ਚੈੱਕ ਕਰੋ। ਬਹੁਤ ਸੋਹਣੀ ਕਾਰ ਹੈ ਵੀ। ਜੇ ਕਿਸੇ ਨੇ ਇਹ ਕਾਰ ਲੈਣੀ ਹੈ ਤਾਂ ਤੁਸੀਂ ਬਸ ਛੇਤੀ ਕਾਲ ਕਰ ਲਓ। 3,60,000 ਡਿਮਾਂਡ ਹੈ ਬਾਈ ਤੇ ਲੋਨ ਵੀ ਹੋ ਜੂ ਕਾਰ ਦੇ ਉੱਤੇ। ਲਓ ਜੀ ਮਿੱਤਰੋ, ਬੜੇ ਮੰਗਦੇ ਸੀ ਨਾ ਵੀ ਸਾਨੂੰ ਬਾਈ ਕੋਈ 2 ਲੱਖ, 3 ਲੱਖ ਜਾਂ 4 ਲੱਖ ਤੱਕ ਦੇ ਬਜਟ ਦੀਆਂ ਕਾਰਾਂ ਚਾਹੀਦੀਆਂ ਨੇ। ਅੱਜ ਆਪਾਂ ਬਾਈ ਰਾਜਪੁਰੇ ਖੜਾ, ਜਿਹੜਾ ਕੋਈ ਭਰਾ ਹੈ ਨਾ 2 ਲੱਖ ਤੋਂ ਲੈ ਕੇ ਵੀ ਮਤਲਬ ਗੱਲ ਕਰੀਏ ਬਾਈ 10 20 ਲੱਖ ਰੁਪਏ ਤੱਕ ਦੀ ਜਿੱਦਾਂ ਵੀ ਤੁਹਾਨੂੰ ਕਾਰ ਚਾਹੀਦੀ ਆ ਤਾਂ ਤੁਹਾਨੂੰ ਅੱਜ ਉਰੇ ਮਿਲ ਜਾਣੀ ਹੈ। ਐਂਡ ਤੱਕ ਬਣੇ ਰਹੋ, ਬਾਈ ਆਪਣੇ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਵੀਰੇ ਪੇਜ ਉੱਪਰ ਹਨਾ।
ਹਾਂਜੀ ਹਾਂ, ਇਸ
ਤੇ ਬਾਈ ਮੈਂ 2 ਲੱਖ ਰੁਪਏ ਤੋਂ ਕਿਹਾ ਨਾ, ਹੈਗੀ 2 ਲੱਖ ਰੁਪਏ ਤੋਂ ਕਾਰਾਂ ਮੇਰੇ ਆਪਣੇ ਲਵੇ?
ਦੋ ਤੋਂ ਨਹੀਂ, ਆਪਾਂ ਤਕਰੀਬਨ 3 3.25 ਤੋਂ ਲਾ ਲਓ ਹਨਾ, ਜਿਸ ਤੋਂ ਬੈਂਕ ਦੇ ਲੋਨ ਸ਼ੁਰੂ ਹੋ ਜਾਂਦੇ ਨੇ।
ਤਿੰਨ ਸਵਾ ਤਿੰਨ ਠੀਕ ਹੈ ਵੀਰੇ।
ਹਨਾ, ਕਿਉਂਕਿ ਮੇਨ ਤਾਂ ਵੇਖੋ ਕਸਟਮਰ ਸਾਰਾ ਜਿਹੜਾ ਉਹ ਬੈਂਕ ਦੇ ਲੋਨ ਵਾਲਾ ਹੀ ਹੈ ਜ਼ਿਆਦਾਤਰ ਵੀ ਆਪਾਂ ਕਹਿੰਦੇ ਵੀ ਬੈਂਕ ਦੇ ਲੋਨ ਤੋਂ ਹੀ ਆਪਾਂ ਕਾਰਾਂ ਸਟਾਰਟ ਕੀਤੀਆਂ ਜ਼ਿਆਦਾ, ਵੀ ਬੈਂਕ ਦਾ ਲੋਨ ਹੋ ਜੇ ਹਨਾ।
ਜ਼ਿਆਦਾਤਰ ਵੀਰੇ। ਹਨਾ?
ਵੀ ਮੇਨ ਤਾਂ ਇਹੀ ਆਪਣਾ।
ਲੋ ਵੀ ਮਿੱਤਰੋ, 3 3.25 ਲੱਖ ਤੋਂ ਕਰ ਲਈਏ, ਠੀਕ ਹੈ?
ਹਾਂਜੀ, ਹਾਂ।
ਤੇ ਐਂਡ ਤੱਕ ਬਣੇ ਰਹੋ ਬਾਈ ਤੇ ਚੰਗੀਆਂ ਕਾਰਾਂ ਮਿਲਣਗੀਆਂ ਬਾਈ, ਕਾਗਜ਼ ਪੱਤਰਾਂ ਦੀ ਓਕੇ?
ਫੁੱਲ ਜ਼ਿੰਮੇਵਾਰੀ ਹੈ ਜੀ।
ਨਾਨ ਐਕਸੀਡੈਂਟਲ ਪੱਕਾ?
ਨੋਨ ਐਕਸੀਡੈਂਟਲ ਜ਼ਿੰਮੇਵਾਰੀ।
ਠੀਕ ਹੈ।
ਹਾਂਜੀ।
ਤੇ ਬਾਈ ਐਡਰੈਸ ਦੇ ਦਿਓ ਹਨਾ, ਮਿੱਤਰਾਂ ਨੇ ਆਣਾ ਹੁੰਦਾ।
ਐਡਰੈਸ ਹੈ ਜੀ ਆਪਣਾ ਨੀਅਰ ਲਿਬਰਟੀ ਚੌਂਕ। ਠੀਕ ਹੈ ਜੀ, ਆਪੋਜ਼ਿਟ ਅਮਰਦੀਪ ਕਲੋਨੀ, A1 car, Rajpura.
Okay. ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਪਾਉ ਕਾਰ ਦਵਾਂਗੇ ਜਿਹੜੀ ਸਭ ਦੇ ਦਿਲਾਂ ਦੀ ਹਰਮਨ ਪਿਆਰੀ ਕਾਰ ਹੈ, ਅਲਟੋ ਕਾਰ ਆਪਣੇ ਲਈ ਵੀਰੇ। ਮਾਡਲ?
ਮਾਡਲ 2019 ਹੈ ਜੀ, VXI model ਹੈ।
ਠੀਕ ਹੈ।
ਫੁੱਲ ਬੀਮਾ ਪਿਆ ਕਾਰ ਦਾ। ਸਭ ਨਾਲੋਂ ਵੱਡੀ ਗੱਲ ਇਹ 17,000 ਜੈਨੂਅਨ ਰਿਕਾਰਡ ਨਾਲ ਚੱਲੀ ਹੈ।
17,000 ਕਿਲੋਮੀਟਰ।
ਸਾਰੀ bumper to bumper car genuine ਹੈ।
ਠੀਕ ਹੈ ਵੀਰੇ।
ਅਲਾਏ ਟਾਇਰ ਨਵੇਂ ਲੱਗੇ ਨੇ ਜੀ ਕਾਰ ਨੂੰ। ਤੇ ਕਾਰ ਦੀ ਕੀਮਤ ਹੈ ਜੀ 3,60,000 ਰੁਪਿਆ।
360।
360, ਹਾਂਜੀ।
19 model car, VXI Alto, owner first ਹੈ ਨਾ ਵੀਰੇ?
Owner second.
Second owner.
Second owner.
ਠੀਕ ਹੈ। 3,60,000 ਤੇ ਲੋਨ ਹੋ ਜੂ ਲੱਖ ਰੁਪਏ ਦੇ ਕੇ?
ਲੋਨ ਲੱਖ ਰੁਪਏ ਦੇ ਕੇ ਬਾਕੀ ਕਾਰ ਤੇ ਲੋਨ ਹੋ ਜਾਏਗਾ।
ਓਕੇ।
ਹਾਂਜੀ।
ਲਓ ਜੀ, ਅਗਲੀ ਕਾਰ ਅਗੇਨ ਅਲਟੋ ਵੀਰੇ।
ਬਿਲਕੁਲ, ਅਲਟੋ ਹੈ ਜੀ, ਫਸਟ ਓਨਰ ਦੀ ਕਾਰ ਹੈ। 21 ਮਾਡਲ ਹੈ, VXI petrol.
ਠੀਕ ਹੈ ਵੀਰੇ।
ਠੀਕ ਹੈ ਜੀ, ਇਹ ਵੀ ਕਾਰ 58,000 ਕਿਲੋਮੀਟਰ ਚੱਲੀ ਹੈ।
ਠੀਕ ਹੈ।
ਸਾਰੀ ਕਾਰ ਜੈਨੂਅਨ ਹੈ। ਕਾਰ ਦੀ ਕੀਮਤ ਹੈ ਜੀ 3 ਲੱਖ 75,000 ਰੁਪਿਆ।
3,75,000, 21 ਮਾਡਲ।
75,000 ਰੁਪਿਆ। 21 ਮਾਡਲ।
ਲੈ ਵੀ 21 ਮਾਡਲ ਕਾਰ ਖੜੀ ਹੈ ਬਾਈ ਤੁਹਾਡੇ ਸਾਹਮਣੇ ਤੇ ਰੇਟ ਹੈਗਾ ਕੁਝ ਵੀ ਨਹੀਂ, 3,75,000 ਬਾਈ, ਕੁਝ ਵੀ ਨਹੀਂ ਹਨਾ ਬਈ।
3,75,000 ਰੁਪਿਆ। ਨਵੀਂ 5 ਤੋਂ ਉੱਪਰ ਹੈ ਜੀ, ਬਿਲਕੁਲ
ਆਪਾਂ ਕਹਿੰਦੇ ਪੂਰਾ 21 ਮਾਡਲ ਕਾਰ, ਹਾਲ ਤੱਕ ਕੰਪਨੀ ਦੀ ਵਾਰੰਟੀ 'ਚ ਪਈ ਹੈ।
ਗਰੰਟੀ 'ਚ ਪਈ ਹੈ ਜੀ ਕਾਰ। ਬਿਲਕੁਲ ਜੀ।
ਓਕੇ, ਲਓ ਜੀ ਅਗਲੀ i10 ਆ ਗਈ ਵੀਰੇ ਆਪਣੇ ਲਵੇ।
i10 grand ਹੈ ਜੀ, ਸਪੋਰਟਸ ਮਾਡਲ, 13 ਮਾਡਲ ਹੈ ਜੀ, ਡੀਜ਼ਲ ਦੀ ਕਾਰ ਹੈ।
ਹਾਂਜੀ,
ਕਾਰ ਦੀ ਕੀਮਤ ਹੈ ਜੀ 3.25 ਲੱਖ ਰੁਪਈਆ, ਪੰਜਾਬ ਨੰਬਰ ਦੀ ਕਾਰ ਹੈ।
ਪੰਜਾਬ ਨੰਬਰ ਕਾਰ ਬਾਈ 3.25 ਲੱਖ ਰੁਪਈਆਂ ਦੇ ਵਿੱਚ ਤੇ ਲੋਨ 70,000।
ਲੋਨ ਲੱਖ ਰੁਪਏ, 70-80 ਹਜ਼ਾਰ ਰੁਪਏ, ਲੱਖ ਰੁਪਏ ਦੇ ਕੇ ਲੋਨ।
ਠੀਕ ਹੈ, 70,000 ਦੇ ਕੇ ਬਈ ਆਹ ਕਾਰ ਤੁਸੀਂ ਘਰੇ ਲੈ ਜਾਓ।
ਹਾਂਜੀ ਹਾਂ,
ਪੰਜਾਬ ਨੰਬਰ ਦੀ ਕਾਰ ਹੈ ਤੇ ਨੰਬਰ ਵੀ 2242 ਹੈ ਬਾਈ।
ਹਾਂਜੀ ਹਾਂ।
ਤੇ ਓਨਰ ਕਿੰਨੇ ਵੀਰੇ?
ਓਨਰ ਸੈਕਿੰਡ ਹੈ ਜੀ।
Second owner.
ਹਾਂਜੀ ਹਾਂ।
ਪੇਂਟ ਸ਼ੇਂਟ ਮਾੜੀ ਮੋਟੀ।
ਕੋਈ ਬੰਪਰ ਮੰਨ ਕੇ ਚੱਲਣਾ, ਹਲਕੀ ਟੱਚਿੰਗ ਹੋ ਗਈ, ਬਾਕੀ ਕਾਰ ਸਾਰੀ ਜੈਨੂਅਨ ਹੈ ਜੀ।
ਓਕੇ, ਚੱਲੀ ਕਿੰਨੀ ਕੁ ਹੋ ਗਈ?
ਇਹ ਤਕਰੀਬਨ 79 ਹੈ ਸਨ।
79 ਕਿਲੋਮੀਟਰ, 1000 ਬਾਈ।
ਹਾਂਜੀ ਹਾਂਜੀ, 70,000।
ਠੀਕ ਹੈ, ਅਗਲੀ i20 ਵੀਰੇ।
ਹਾਂਜੀ। i20 ਹੈ ਜੀ, 2013 ਮਾਡਲ, ਡੀਜ਼ਲ ਦੀ ਕਾਰ ਹੈ, ਪੰਜਾਬ ਨੰਬਰ ਦੀ ਕਾਰ ਹੈ ਜੀ।
ਹਾਂਜੀ,
ਕਾਰ ਦੀ ਕੀਮਤ ਹੈ ਜੀ 3,10,000 ਰੁਪਈਆ, 10,000 ਰੁਪਈਆ।
3,10,000 ਰੁਪਇਆ, 13 ਮਾਡਲ 3,10,000 ਰੁਪਇਆ ਡੀਜ਼ਲ ਦੀ।
ਹਾਂਜੀ, 10,000 ਰੁਪਏ, ਡੀਜ਼ਲ ਦੀ ਕਾਰ, ਪੰਜਾਬ ਨੰਬਰ ਦੀ ਕਾਰ।
ਓਕੇ, ਤੇ ਬਈ ਹਨਾ ਮਿੱਤਰ ਕਈ ਕਹਿਣ ਲੱਗ ਜਾਂਦੇ ਨੇ ਵੀ ਮਹਿੰਗੀ ਹੈ ਮਹਿੰਗੀ ਹੈ ਹਨਾ, ਤੇ ਮੌਕੇ ਤੇ ਮਾਨਤਾਨ ਹੋਊਗਾ ਪੱਕਾ?
ਹਾਂਜੀ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਜੀ, ਜੋ ਜਾਇਜ਼ ਹੋਏਗਾ ਹਨਾ।
ਠੀਕ ਹੈ, ਤੇ ਆਪਣੀ ਕਾਰਾਂ ਦੀ ਬਈ ਕੰਡੀਸ਼ਨ ਕਿੱਦਾਂ ਦੀ ਹੁੰਦੀ ਹੈ?
ਕੰਡੀਸ਼ਨ ਵੇਖੋ ਕਾਰ ਦੀ, ਕੋਈ ਬੰਪਰ ਟੱਚਿੰਗ ਹੋ ਸਕਦੇ ਨੇ, ਮੇਜਰ ਐਕਸੀਡੈਂਟ ਦੀ ਸਾਡੀ ਜ਼ਿੰਮੇਵਾਰੀ ਹੋਏਗੀ ਕਾਰ ਦੀ, ਲਿਖ ਕੇ ਵੀ ਦੇ ਸਕਦੇ ਆਪਾਂ, ਠੀਕ ਹੈ ਜੀ।
ਹਾਂਜੀ ਹਾਂ, ਠੀਕ ਹੈ ਵੀਰੇ। ਓਕੇ
ਇੰਜਨ ਗੇਅਰ ਦੀ ਵੀ ਆਪਣੀ ਗਰੰਟੀ ਹੈ ਜੀ।
ਓਕੇ, ਲਓ ਵੀ ਮਿੱਤਰੋ, ਅਗਰ ਤੁਹਾਨੂੰ ਲਿਖ ਕੇ ਗਾਰੰਟੀ ਮਿਲ ਰਹੀ ਆ ਬਾਈ ਹਨਾ ਕਾਰ ਦੀ, ਇੰਜਨ ਗੇਅਰ ਦੀ, ਨੌਨ ਐਕਸੀਡੈਂਟਲ ਦੀ, ਹੋਰ ਆਪਾਂ ਨੂੰ ਬਈ ਕੀ ਚਾਹੀਦਾ ਹਨਾ ਬਾਈ?
ਹਾਂਜੀ, ਬਿਲਕੁਲ ਜੀ, ਬਿਲਕੁਲ
ਠੀਕ ਹੈ, ਤੇ ਬਾਕੀ ਬਾਈ ਜਦੋਂ ਉਹਨਾਂ ਨੇ ਕਹਿ ਦਿੱਤਾ ਤਾਂ ਕਰਤਾ ਹੋਊਗਾ।
ਬਿਲਕੁਲ ਜੀ, ਬਿਲਕੁਲ।
ਤੇ ਅਗਲੀ ਆ ਗਈ ਬਾਈ ਆਪਣੇ ਲਈ i20 again
i20 ਹੈ ਜੀ, 2015 ਮਾਡਲ, ਡੀਜ਼ਲ ਦੀ ਕਾਰ ਹੈ, 80,000 ਕਿਲੋਮੀਟਰ ਕਾਰ ਚੱਲੀ, ਪੰਜਾਬ ਨੰਬਰ ਦੀ ਕਾਰ ਹੈ ਜੀ।
15। ਠੀਕ ਹੈ, ਓਕੇ ਵੀਰੇ,
ਕਾਰ ਦੀ ਕੀਮਤ ਹੈ ਜੀ 4,90,000 ਰੁਪਈਆ, 90,000 ਰੁਪਈਆ, ਅਲਾਈਟ 15 ਮਾਡਲ ਲਾਈਟ
4,90,000, 15 ਮਾਡਲ। ਲਓ ਵੀ ਮਿੱਤਰੋ, 80,000 ਕਿਲੋਮੀਟਰ ਕਾਰ ਚੱਲੀ ਹੋਈ ਹੈ, ਡੀਜ਼ਲ ਦੀ ਕਾਰ ਆ ਬਾਈ।
ਕਾਰ, ਡੀਜ਼ਲ ਦੀ ਕਾਰ। ਸਵਿਫਟ, ਸਵਿਫਟ ਹੈ ਜੀ, 2019 ਮਾਡਲ, VXI ਹੈ ਜੀ, 45,000 ਕਿਲੋਮੀਟਰ ਚੱਲੀ ਹੈ ਜੀ ਕਾਰ, ਪੰਜਾਬ ਨੰਬਰ ਦੀ ਕਾਰ ਹੈ, ਠੀਕ ਹੈ ਜੀ।
ਸਵਿਫਟ। ਹਾਂਜੀ, ਠੀਕ ਹੈ।
ਕਾਰ ਦੀ ਕੀਮਤ ਹੈ ਜੀ 5,60,000 ਰੁਪਈਆ, 5,60,000 ਰੁਪਈਆ।
560। ਗੁਰਬੀ ਅੰਦਰੋਂ ਦਿਖਾ ਦੇ ਕਾਰ ਨੂੰ, ਆਪਾਂ ਅੰਦਰੋਂ ਦਿਖਾ ਦਈਏ ਕਾਰ ਨੂੰ।
ਦਿਖਾਓ।
ਤੇ ਕਈ ਮਿੱਤਰ ਕਹਿਣ ਲੱਗ ਜਾਂਦੇ ਨੇ ਬਾਈ ਤੁਸੀਂ ਅੰਦਰੋਂ ਦਿਖਾਉਂਦੇ, ਉਹ ਐ ਹੁੰਦਾ ਵੀ ਹਨਾ ਕਈ ਵਾਰ ਕਾਰ ਇਹੋ ਜਿਹੇ ਕੰਡੀਸ਼ਨ 'ਚ ਖੜੀ ਹੁੰਦੀ ਵੀ ਦਿਖਾ ਨਹੀਂ ਸਕਦੇ, ਜਿੱਥੇ ਖੜੀ ਆ ਤੁਹਾਨੂੰ ਦਿਖਾ ਦੇ।
ਬਿਲਕੁਲ ਨਹੀਂ, ਕਾਰਾਂ ਦੀ ਕੰਡੀਸ਼ਨ ਕੋਈ ਵੀ ਚੱਕੋਗੇ ਨਾ, A1 ਹੀ ਮਿਲੇਗੀ ਤੁਹਾਨੂੰ।
ਹਾਂ ਠੀਕ ਹੈ ਵੀਰੇ।
ਹਾਂਜੀ ਹਾਂ, ਕੋਈ ਕਾਰ ਦੀ ਅੰਦਰੋਂ ਬਾਹਰੋਂ ਇੰਟੀਰੀਅਰ, ਡੈਸ਼ਬੋਰਡ, ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਜੀ ਆਪਣੀ।
ਲਓ ਵੀ ਮਿੱਤਰੋ, ਲੋਨ ਲੱਖ ਰੁਪਏ ਦੇ ਕੇ।
ਲੱਖ ਰੁਪਏ ਦੇ ਕੇ ਲੋਨ ਹੋ ਜਾਏਗਾ ਜੀ, ਕਿਸੇ ਵੀ ਕਾਰ ਤੇ ਲੱਖ ਰੁਪਏ ਦੇ ਕੇ।
ਠੀਕ ਹੈ, ਇੱਕ ਗੱਲ ਹੋਰ ਬਾਈ ਹੈ ਨਾ, ਕਈ ਮਿੱਤਰ ਕਹਿੰਦੇ ਨੇ ਵੀ ਜਿੰਨਾ ਦਾ ਸਿਬਲ ਡਾਊਨ ਹੁੰਦਾ ਵੀ ਉਹ ਵੀ ਕਹਿੰਦੇ ਸਾਡਾ ਲੱਖ ਰੁਪਏ ਦੇ ਕੇ, ਉੱਥੇ ਨਹੀਂ ਕਈ ਵਾਰ ਹੁੰਦਾ ਬਾਈ।
ਹਾਂਜੀ, ਨਹੀਂ ਨਹੀਂ, ਸਿਬਲ ਡਾਊਨ ਹੋਏਗਾ, ਕੋਈ ਬੈਂਕ ਦਾ ਪੈਸਾ ਪਹਿਲਾਂ ਬਕਾਇਆ ਖੜਾ ਹੋਏਗਾ, ਉੱਥੇ ਲੋਨ ਨਹੀਂ ਹੋਏਗਾ, ਠੀਕ ਹੈ ਜੀ।
ਹਾਂ ਹਾਂ,
ਕਿਸੇ ਹੋਰ ਦੇ ਨਾਮ ਤੇ ਕਰਾ ਲਓ, ਸਿਬਲ ਸਕੋਰ ਵਧੀਆ ਹੀ ਹੋਣਾ ਚਾਹੀਦਾ ਲੋਨ ਵਾਸਤੇ, ਠੀਕ ਹੈ ਜੀ।
ਠੀਕ ਹੈ ਵੀਰੇ। ਓਕੇ, ਲਓ ਜੀ ਅਗਲੀ 67 67 PB 39 ਰਾਜਪੁਰੇ ਦਾ ਨੰਬਰ ਹੈ ਵੀਰੇ।
ਬਿਲਕੁਲ, ਡਿਜ਼ਾਇਰ ਹੈ ਜੀ, ਪੈਟਰੋਲ 2015, VXI model ਹੈ ਜੀ, ਲੋਕਲ ਨੰਬਰ ਦੀ ਕਾਰ ਹੈ।
ਠੀਕ ਹੈ।
ਕਾਰ ਦੀ ਕੀਮਤ ਹੈ ਜੀ 4,25,000 ਰੁਪਈਆ, 4.25 ਲੱਖ ਰੁਪਈਆ, 15 ਮਾਡਲ ਡਿਜ਼ਾਇਰ ਪੈਟਰੋਲ, ਪੈਟਰੋਲ ਦੀ ਕਾਰ।
4.25 ਲੱਖ ਰੁਪਏ। ਠੀਕ ਹੈ ਵੀਰੇ, ਪੈਟਰੋਲ ਦੀ। ਲਓ ਵੀ ਮਿੱਤਰੋ, ਜਿਨ੍ਹਾਂ ਨੇ ਪੈਟਰੋਲ ਦੀ ਕਾਰ ਲੈਣੀ ਹੈ ਬਾਈ, ਅੱਜ ਕੱਲ੍ਹ ਆਪਾਂ ਕਹਿੰਦੇ ਵੀ ਹੌਟ ਸੈਲਿੰਗ 'ਚ ਬਣੀਆਂ ਪਈਆਂ ਪੈਟਰੋਲ ਦੀ ਕਾਰਾਂ, ਤੇ ਆਹ ਵਾਲੀ ਕਾਰ ਵੀ ਤੁਹਾਡੇ ਵਾਸਤੇ ਆ, ਤੇ ਕਾਲ ਕਰ ਲਿਓ, 1 ਲੱਖ ਰੁਪਏ ਦੇ ਕੇ ਕਾਰ ਤੁਹਾਡੀ ਹੋ ਸਕਦੀ ਆ ਬਾਈ, ਬਾਕੀ ਕਾਰ ਤੇ ਸਾਰਾ ਲੋਨ ਬਾਈ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਅਗਲੀ ਵੀਰੇ VERNA ਆ ਗਈ।
VERNA ਹੈ ਜੀ, ਪੈਟਰੋਲ ਦੀ ਕਾਰ ਹੈ, ਸਾਰੀ ਕਾਰ ਜੈਨੂਅਨ ਹੈ, ਪੰਜਾਬ ਨੰਬਰ ਦੀ, 8 ਮਾਡਲ ਹੈ, 28 ਤੱਕ ਪਾਸ ਹੈ।
28 ਤੱਕ ਪਾਸ।
64,000 ਚੱਲੀ ਹੈ, ਇੰਜਨ ਗੇਅਰ ਤੱਕ ਦੀ ਗਾਰੰਟੀ ਹੈ ਜੀ ਕਾਰ ਦੀ।
ਠੀਕ ਹੈ ਵੀਰੇ।
2,10,000 ਰੁਪਏ ਦੀ ਕਾਰ ਹੈ ਜੀ।
2.10, ਇਹ ਤਾਂ ਮਾਨਤਾਨ ਕਰ ਲਿਓ ਯਾਰ।
2 ਲੱਖ 10। ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਜ਼ਿਆਦਾ ਰੇਟ।
ਮੈਂ ਕਹਿੰਦਾ ਜੀ ਕਾਰ ਬੰਦਾ ਇੱਕ ਵਾਰੀ ਕਾਰ ਚੈੱਕ ਕਰੇਗਾ, ਕਾਰ ਚਲਾਏਗਾ ਨਾ, ਉਹ ਸਾਨੂੰ ਇਹ ਗੱਲ ਦੁਬਾਰਾ ਨਹੀਂ ਕਹੇਗਾ। ਇੰਨੀ ਨਵੀਂ ਕਾਰ ਹੈ ਜੀ, 64,000 ਜੈਨੂਅਨ ਚੱਲੀ ਕਾਰ।
ਲੈ ਬਈ ਮਿੱਤਰੋ, 64,000 ਕਿਲੋਮੀਟਰ ਚੱਲੀ ਹੋਈ ਕਾਰ ਹੈ।
ਟਾਇਰ ਵੀ ਨਵੇਂ ਨੇ ਜੀ ਕਾਰ ਦੇ, ਠੀਕ ਹੈ।
ਇਹਦੇ ਤੇ ਲੋਨ ਨਹੀਂ ਹੋਣਾ?
ਇਸ ਤੇ ਲੋਨ ਨਹੀਂ ਹੋਏਗਾ।
ਹਾਂ, ਜਿਹੜਾ ਕੋਈ ਨੇੜੇ ਤੇੜੇ ਰਾਜਪੁਰੇ ਦਾ, ਉਹਦਾ ਪ੍ਰਾਈਵੇਟ ਫਾਈਨਾਂਸ ਹੋ ਜੂ ਬਾਈ।
ਹਾਂਜੀ। ਬਿਲਕੁਲ, ਉਹਦਾ ਪ੍ਰਾਈਵੇਟ ਹੋ ਜਾਏਗਾ, ਠੀਕ ਹੈ ਜੀ।
VERNA ਆ ਗਈ ਸਿਲਵਰ।
VERNA ਹੈ ਜੀ, 2011 ਮਾਡਲ ਹੈ ਜੀ, 1.6 ਹੈ ਜੀ, ਪੰਜਾਬ ਦਾ ਨੰਬਰ ਹੈ, ਠੀਕ ਹੈ ਜੀ।
ਹਾਂਜੀ,
89,000 ਕਿਲੋਮੀਟਰ ਕਾਰ ਚੱਲੀ। ਕਾਰ ਦੀ ਕੀਮਤ ਹੈ ਜੀ 3 3.5 ਲੱਖ ਰੁਪਈਆ।
3.5 ਲੱਖ ਰੁਪਏ।
3.5 ਲੱਖ ਰੁਪਏ, ਪੰਜਾਬ ਨੰਬਰ ਕਾਰ।
ਲਓ ਜੀ, 3.5 ਲੱਖ ਰੁਪਏ ਚ VERNA ਬਾਈ, ਤੇ ਲੋਨ ਹੋ ਜੂ?
ਹਾਂਜੀ। ਲੋਨ ਇੱਥੇ ਹੋ ਜਾਏਗਾ 2 ਲੱਖ ਰੁਪਏ ਦਾ।
2 ਲੱਖ ਰੁਪਏ ਦਾ।
2 ਲੱਖ ਦਾ ਲੋਨ ਹੋ ਜਾਏਗਾ।
ਇਹ ਆਹ ਵਾਲੀ ਆ ਗਈ ਚਿੱਟੇ ਰੰਗ 'ਚ ਵੀਰੇ।
ਇਹ ਵੀ 1.6 ਹੈ ਜੀ, ਪੰਜਾਬ ਨੰਬਰ ਕਾਰ ਹੈ ਜੀ, 2012 ਮਾਡਲ, ਡੀਜ਼ਲ ਦੀ ਕਾਰ ਹੈ ਜੀ।
ਹਾਂਜੀ,
ਇਹਦੀ ਕੀਮਤ 3,60,000 ਰੁਪਈਆ। 60,000 ਰੁਪਈਆ।
3,60,000।
ਇਸ ਤੇ ਵੀ 2 ਲੱਖ ਦਾ ਲੋਨ ਹੋ ਜਾਏਗਾ ਜੀ।
ਲੈ ਵੀ ਮਿੱਤਰਾ, 3,60,000 ਚ ਨਵੀਂ ਸ਼ੇਪ ਦੀ VERNA ਹਨਾ, ਫਲੂਡਿਕ, ਤੇ 70,000 ਕਿਲੋਮੀਟਰ ਚੱਲੀ ਹੋਈ ਹੈ, 12 ਮਾਡਲ 1.6 ਦੇ ਵਿੱਚ, ਨਵੀਆਂ ਲਾਈਟਾਂ ਬਾਈ, ਅਲਾਏ ਕੰਪਨੀ ਦੇ ਆਉਂਦੇ ਨੇ, ਤੇ ਸੀਟ ਕਵਰ ਵਗੈਰਾ ਪੂਰੇ ਸੋਹਣੇ ਪਏ ਹੋਏ ਨੇ ਬਾਈ, ਚੈੱਕ ਕਰੋ।
VERNA ਫਲੂਡਿਕ ਹੈ ਜੀ, ਬਿਲਕੁਲ ਨਵੀਂ ਲਾਈਟਾਂ ਅਲਾਏ ਲੱਗੇ ਨੇ ਜੀ, SX model ਹੈ। ਹਾਂਜੀ ਹਾਂ,
ਬਹੁਤ ਸੋਹਣੀ ਕਾਰ ਹੈ ਵੀ, ਜੇ ਕਿਸੇ ਨੇ ਇਹ ਕਾਰ ਲੈਣੀ ਹੈ ਤਾਂ ਤੁਸੀਂ ਬਸ ਛੇਤੀ ਕਾਲ ਕਰ ਲਓ। 3,60,000 ਡਿਮਾਂਡ ਆ ਬਾਈ, ਤੇ ਲੋਨ ਵੀ ਹੋ ਜੂ ਕਾਰ ਦੇ ਉੱਤੇ।
ਬਿਲਕੁਲ ਜੀ,
ਤੇ ਆਹ ਵਾਲੀ ਆ ਗਈ ਵੀਰੇ ਕਰੇਟਾ, ਇਹਦੇ ਫੁੱਲ ਪਾਰਖ ਨੇ।
ਬਿਲਕੁਲ ਗ੍ਰੇਟ ਹੈ ਜੀ। ਹਾਂਜੀ ਹਾਂ, 1.6 ਹੈ ਜੀ, ਪੁਸ਼ ਬਟਨ ਸਟਾਰਟ ਹੈ ਕਾਰ, ਡੀਜ਼ਲ ਦੀ ਕਾਰ ਹੈ, 89,000 ਕਾਰ ਚੱਲੀ ਹੈ ਜੀ।
ਠੀਕ ਹੈ, ਓਕੇ,
ਲੋਕਲ ਦੀ ਕਾਰ ਹੈ, ਸਾਰੀ ਕਾਰ ਜੈਨੂਇਨ ਹੈ, ਲਾਈਟ ਟਾਇਰ ਲੱਗੇ ਨੇ, ਕੰਡੀਸ਼ਨ ਦੇਖ ਲਓ, ਓਵਰਆਲ ਕਾਰ ਦੀ ਕੰਡੀਸ਼ਨ ਨਵੀਂ ਹੈ ਜੀ।
ਠੀਕ ਹੈ ਵੀਰੇ।
7.5 ਲੱਖ ਰੁਪਏ ਦੀ ਕਾਰ ਹੈ ਜੀ।
7.5 ਲੱਖ ਦੀ, 15 ਮਾਡਲ ਆ।
7.5 ਲੱਖ ਰੁਪਏ ਦੀ ਕਾਰ। ਹਾਂਜੀ ਹਾਂ, ਇਹਨਾਂ ਤੇ 2 ਲੱਖ ਰੁਪਏ ਦੇ ਕੇ, 2 ਲੱਖ ਦੇ ਕੇ ਬਾਕੀ ਕਾਰ ਤੇ ਲੋਨ ਹੋਏਗਾ ਜੀ।
ਲੈ ਇਹਦੇ ਤੇ ਲੋਨ 2 ਲੱਖ ਰੁਪਏ ਦੇ ਕੇ। ਲਓ ਜੀ ਮਿੱਤਰੋ, 2 ਲੱਖ ਰੁਪਏ ਦੇ ਕੇ ਕਰੇਟਾ ਤੁਹਾਡੀ ਹੋ ਜੂ ਬਾਈ ਹਨਾ, ਬਾਕੀ ਸਾਰਾ ਤੁਹਾਡਾ ਲੋਨ ਹੋ ਜੂਗਾ।
ਕਰੇਟਾ, ਬਿਲਕੁਲ ਜੀ,
ਜੇ ਕਿਸੇ ਨੇ ਕੈਸ਼ ਤੇ ਲੈਣੀ ਹੈ ਬਾਈ ਤਾਂ ਆਓਗੇ ਮੌਕੇ ਤੇ, ਔਨ ਟੇਬਲ ਨੈਗੋਸ਼ੀਏਸ਼ਨ ਵੀ ਵਧੀਆ ਹੋ ਜੂ ਤੁਹਾਡਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਆਹ ਵਾਲੀ ਵੀਰੇ ਇਹ ਪੈਟਰੋਲ 'ਚ ਹੈ।
ਇਹ ਪੈਟਰੋਲ ਦੀ ਹੈ ਜੀ, ਇਹ ਵੀ 15 ਮਾਡਲ ਹੈ, 70,000 ਚੱਲੀ ਹੈ ਜੀ, ਪੰਜਾਬ ਨੰਬਰ ਦੀ ਕਾਰ ਹੈ।
ਠੀਕ ਹੈ,
ਇਹਦੀ ਵੀ ਕੀਮਤ 7.5 ਲੱਖ ਰੁਪਈਆ।
7.5 ਲੱਖ ਰੁਪਏ।
ਪੈਟਰੋਲ ਵੀ ਹੈ, ਡੀਜ਼ਲ ਵੀ ਅਵੇਲੇਬਲ, ਦੋਨੋਂ ਨੇ, ਠੀਕ ਹੈ ਜੀ।
ਓਕੇ। ਲੈ ਮਿੱਤਰੋ, ਪੈਟਰੋਲ ਦੀ ਤੇ ਡੀਜ਼ਲ ਦੀ ਇਹ ਦੋਨੇ ਕਾਰਾਂ ਅਵੇਲੇਬਲ ਨੇ। 2 ਲੱਖ ਰੁਪਇਆ ਉਹ ਤੇ ਤੇ 2 ਲੱਖ ਰੁਪਇਆ ਇਹ ਤੇ, ਡਾਊਨ ਪੇਮੈਂਟ ਦੇ ਕੇ ਬਾਕੀ ਸਾਰਾ ਲੋਨ ਹੋ ਜਾਊਗਾ।
ਲੋਨ ਹੋ ਜਾਏਗਾ ਜੀ।
ਠੀਕ ਹੈ ਵੀਰੇ। ਅਗਲੀ ਵਾਈਟ ਕਲਰ ਚ ਕਰੇਟਾ ਆ ਗਈ, ਇਹ ਡੀਜ਼ਲ ਦੀ ਹੈ।
ਵਾਈਟ ਚ ਆ ਗਈ ਕਰੇਟਾ ਜੀ, ਠੀਕ ਹੈ ਜੀ। ਇਹ ਵੀ ਡੀਜ਼ਲ ਦੀ ਹੈ ਜੀ, 15 ਮਾਡਲ ਹੈ, ਠੀਕ ਹੈ ਜੀ, 1.6 SX model ਹੈ ਜੀ, ਠੀਕ ਹੈ।
ਓਕੇ,
ਇਹਦੀ ਵੀ ਕੀਮਤ 7.5 ਲੱਖ ਰੁਪਈਆ।
7.5 ਲੱਖ ਰੁਪਏ।
ਸੇਮ ਕੰਡੀਸ਼ਨ ਹੈ ਜੀ ਕਾਰ ਦੀ, 2 ਲੱਖ ਦੇ ਕੇ ਕਾਰ ਤੇ ਲੋਨ ਹੋ ਜਾਏਗਾ ਜੀ।
ਠੀਕ ਹੈ ਵੀਰੇ।
ਹਾਂਜੀ,
ਲੈ ਵੀ ਮਿੱਤਰਾ, ਚੈੱਕ ਕਰ ਲਾ ਵੀ ਕਾਰ ਹਨਾ। ਗੁਰਪ੍ਰੀਤ ਅੰਦਰੋਂ ਦਿਖਾ ਦੇ, ਅੰਦਰੋਂ ਇੱਕ ਵਾਰ ਝਾਤੀ ਮਰਵਾਇਆ ਕਾਰ ਨੂੰ। ਤੇ ਕਾਰ ਦੇਖੋ ਵੀ ਬਹੁਤ ਸੋਹਣੀ ਕਾਰ ਆ ਬਾਈ। ਆ ਕੇ ਜਦੋਂ ਦੇਖੋਗੇ ਤੁਸੀਂ ਲੈਣ ਦਾ ਮੂਡ ਕਰੋ ਵੀ ਕਾਰ ਇਹ ਲੈ ਲਈਏ ਬਾਈ ਆਪਾਂ।
ਚੈੱਕ ਕਰੋ, ਬਹੁਤ ਸੋਹਣੀ ਕਾਰ। ਬਾਕੀ ਐਵਰੇਜ ਵਧੀਆ ਕਾਰ ਦੀ ਹੈ ਨਾ ਵੀਰੇ?
ਬਿਲਕੁਲ ਜੀ, ਬਿਲਕੁਲ।
ਓਕੇ ਦੀ ਰਿਪੋਰਟ ਕਾਰ ਆ ਬਾਈ ਤੁਹਾਡੇ ਸਾਹਮਣੇ ਹਨਾ, ਤੇ ਕਾਲ ਕਰ ਲਓ ਜੇ ਕਿਸੇ ਨੇ ਕਾਰ ਲੈਣੀ ਆ। A1 cars Rajpura.
ਹੈਗੀਆਂ ਟੌਪ ਮਾਡਲ ਨੇ, ਪੁਸ਼ ਬਟਨ ਸਟਾਰਟ ਨੇ।
ਅੱਛਾ, push button start ਨੇ।
ਪੁਸ਼ ਬਟਨ ਸਟਾਰਟ ਨੇ ਜੀ, ਟੌਪ ਵਾਲੇ ਮਾਡਲ ਨੇ ਕਾਰਾਂ। ਅਲਾਏ ਟਾਇਰ ਨਵੇਂ ਲੱਗੇ ਨੇ ਕਾਰਾਂ 'ਚ।
ਓਕੇ, ਲਓ ਜੀ। ਹਾਂ,
ਠੀਕ ਹੈ ਜੀ, ਟਾਇਰਾਂ ਦੀ ਕੰਡੀਸ਼ਨ ਵੀ ਨਵੀਂ ਹੈ, ਇੰਜਣ ਗੇਅਰ ਤਾਂ ਨਵਾਂ ਹੈਗਾ ਹੀ ਹੈ ਜੀ, ਉਹ ਗਰੰਟੀ ਹੈ ਜੀ।
ਠੀਕ ਹੈ ਵੀਰੇ, ਓਕੇ। ਲਓ ਜੀ, ਅਗਲੀ ਲਾਸਟ ਕਾਰ ਆ ਗਈ ਆਪਣੇ ਲਵੇ ਇਨੋਵਾ ਕ੍ਰਿਸਟਾ।
ਠੀਕ ਹੈ, ਲਾਸਟ ਹੈ ਜੀ ਇਨੋਵਾ ਕ੍ਰਿਸਟਾ ਹੈ ਜੀ, ਪਹਿਲੇ ਨਾਂ ਦੀ ਕਾਰ ਹੈ, 21 ਰਜਿਸਟਰਡ ਬਾਈ ਹੈ, ਫੁੱਲ ਬੀਮਾ ਪਿਆ ਕਾਰ ਦਾ, 52,000 ਕਿਲੋਮੀਟਰ ਕਾਰ ਚੱਲੀ ਹੈ ਜੀ, ਆਟੋ ਕਾਰ ਹੈ ਜੀ।
ਹਾਂਜੀ, ਠੀਕ ਹੈ ਵੀਰੇ। ਹਾਂਜੀ, ਮੈਨੂਅਲ ਆਟੋ? ਠੀਕ ਹੈ ਵੀਰੇ।
ਠੀਕ ਹੈ ਜੀ, ਕਾਰ PB01 ਹੈ ਜੀ, ਪਰਮਿਟ ਨੰਬਰ ਦੀ ਕਾਰ ਹੈ, ਕਮਰਸ਼ੀਅਲ ਨੰਬਰ ਦੀ।
ਇਹ ਕਮਰਸ਼ੀਅਲ ਕਿਹੜੀ ਹੈ ਵੀਰੇ, ਬਲੈਕ ਜਾਂ ਯੈਲੋ?
ਯੈਲੋ ਹੈ ਜੀ, ਯੈਲੋ ਜੀ।
ਯੈਲੋ ਚ।
ਕਾਰ ਦੀ ਕੀਮਤ ਹੈ ਜੀ 18.5 ਲੱਖ ਰੁਪਈਆ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਮਿੱਤਰੋ, ਆਟੋ ਹੈਗੀ। ਕਿੰਨੀ ਚੱਲੀ ਹੈ ਇਹ?
52,000 ਚੱਲੀ ਹੈ ਜੀ, ਡੀਜ਼ਲ ਦੀ ਕਾਰ ਹੈ, ਜੈਨੂਅਨ ਹੈ ਜੀ।
ਸਿਰਫ 52,000। ਮੀਟਰ ਤਾਂ ਟੈਂਪਰ ਵੀਰੇ? ਲੋ ਓਕੇ। ਲਓ ਜੀ ਬਾਈ, ਆਟੋਮੈਟਿਕ ਕਾਰ ਆ ਬਾਈ। ਦੇਖ ਲਓ ਵੀ ਜੇ ਕਿਸੇ ਭਰਾ ਨੇ ਕਾਰ ਲੈਣੀ ਆ ਆਟੋਮੈਟਿਕ ਕਾਰ ਤਾਂ ਤੁਸੀਂ ਇਹ ਬਾਏ ਕਰ ਸਕਦੇ ਹੋਗੇ। ਤੇ ਬਹੁਤ ਸੋਹਣੀ ਕਾਰ। ਕਿੰਨਾ ਰੇਟ ਰੱਖਿਆ ਜੀ?
18.5 ਲੱਖ ਰੁਪਏ ਜੀ।
18.5 ਲੱਖ ਰੁਪਿਆ।
ਹਾਂਜੀ, 18,25,000 ਰੁਪਏ ਦੀ ਕਾਰ, 21 ਰਜਿਸਟਰਡ ਬਾਈ।
21/22 ਬਾਈ, 360 ਡਿਗਰੀ ਕੈਮਰਾ ਕਾਰ ਦੇ ਵਿੱਚ ਬਾਈ, ਆਹ ਚੈੱਕ ਕਰ ਲਓ।
ਹਾਂਜੀ
ਇੱਧਰ ਵੀ ਕੈਮਰਾ ਹਨਾ, ਇੱਧਰ ਵੀ ਕੈਮਰਾ, ਤੇ ਕੈਮਰਾ ਨਾਲ ਬਾਈ ਭਰੀ ਪਈ ਹੈ ਕਾਰ।
ਹਾਂਜੀ, ਬਿਲਕੁਲ ਜੀ,
ਉਹੀ ਨਹੀਂ ਆਪਾਂ ਕਹਿੰਦੇ ਵੀ ਇਨੋਵਾ ਕਹਿੰਦੇ ਨਾ ਇਹਨੂੰ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ,
ਇਹ ਜਦੋਂ ਤੁਸੀਂ ਰੋਡ ਤੇ ਜਾਓਗੇ ਨਾ, ਇਹ ਕਾਰ ਵੀ ਨਾਲ ਨਾਲ ਚੱਲੂ ਤੁਹਾਡੇ ਡਿਸਪਲੇ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਤੇ ਬਾਈ ਇਹਦੇ ਤੇ ਕਿੰਨਾ ਦੇ ਕੇ ਲੋਨ ਹੋ ਜਾਊਗਾ?
ਇਹ ਤਕਰੀਬਨ 5 ਲੱਖ ਰੁਪਏ ਦਾ ਲੋਨ ਹੋ ਜਾਏਗਾ ਜੀ, 5 ਲੱਖ ਰੁਪਏ।
5 ਲੱਖ ਰੁਪਏ। ਲਓ ਵੀ ਮਿੱਤਰੋ, ਸਿਰਫ 5 ਲੱਖ ਰੁਪਏ ਦੇ ਕੇ ਇਨੋਵਾ ਤੁਸੀਂ ਘਰੇ ਲੈ ਜਾਓ ਹਨਾ। ਬਹੁਤ ਘੈਂਟ ਕਾਰ ਹੈਗੀ ਤੇ ਬਾਕੀ ਸਾਰਾ ਕਾਰ ਤੇ ਹੋ ਜੂ ਲੋਨ ਜੇ ਕਿਸੇ ਨੇ ਕਰਾਉਣਾ ਬਾਈ।
ਬਿਲਕੁਲ
A1 cars Rajpura, ਠੀਕ ਹੈ। ਬਹੁਤ ਸਾਰੀਆਂ ਕਾਰਾਂ ਬਾਈ ਅੱਜ ਆਪਾਂ ਤੁਹਾਨੂੰ ਦਿਖਾਈਆਂ। ਵੀਰੇ ਹੋਰ ਹੈਗੀ ਕੋਈ ਕਾਰ? ਓਕੇ ਡਨ, ਠੀਕ ਹੈ।
ਨਹੀਂ, ਫਿਲਹਾਲ thank you.
ਇੱਧਰ ਬਾਈ ਆਹ ਵਾਲੀ ਕਾਰਾਂ ਸਾਰੇ ਵਿਕੀਆਂ ਹੋਈਆਂ, ਠੀਕ ਹੈ।
ਹਾਂਜੀ।
ਜੇ ਕਿਸੇ ਨੇ ਕੋਈ ਵੀ ਕਾਰ ਲੈਣੀ ਆ ਤਾਂ ਇੱਕ ਵਾਰ ਕਾਲ ਕਰ ਲਿਓ ਹਨਾ, ਫਿਰ ਕੱਲ ਨੂੰ ਕਦੇ ਇਹ ਨਾ ਕਿਹੋ ਬਈ ਹਨਾ ਵਧੀਆ ਕਾਰਾਂ ਸਾਡੇ ਹੱਥੋਂ ਲੰਘ ਗਈਆਂ। ਇੱਧਰ ਆ ਬੋਰਡ ਤੇ ਨੰਬਰ ਦਿੱਤੇ ਹੋਏ ਨੇ, ਵੈਸੇ ਤਾਂ ਮੈਂ ਨੀਚੇ ਪਾਤੇ, ਠੀਕ ਹੈ, ਪਛਾਣ ਕਰ ਲਿਓ ਬਾਈ ਹਨਾ। ਤੇ ਬਾਈ ਉਰੇ ਹੁੰਦੇ ਹੀ ਹੈ, ਕਾਲ ਕਰ ਲਿਓ ਬਾਈ। ਸਤਿ ਸ਼੍ਰੀ ਅਕਾਲ।